ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਡੱਲੇਵਾਲ ਬਾਰੇ ਬਈ, ਜੋ ਕਿ ਆਪਾਂ ਜੋ ਸਾਰੇ ਕਿਸਾਨ ਆਗੂਆਂ ਵੱਲੋਂ ਲਾ ਲਓ ਤੇ ਜਿਵੇਂ ਹਰ ਰੋਜ਼ ਵੀਡੀਓ ਵਾਇਰਲ ਹੁੰਦੀਆਂ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ, ਤਾਂ ਉਹ ਮਰਨ ਵਰਤ ਝੂਠਾ ਜੋ ਦਿਖਾਈ ਦਿੰਦਾ ਨਜ਼ਰ ਆ ਰਿਹਾ, ਜੋ ਇੱਕ ਚੈਨਲ ਵੱਲੋਂ ਇਸ ਗੱਲ ਦਾ ਖੁਲਾਸਾ ਕੀਤਾ ਗਿਆ ਵੀ ਜੋ ਡੱਲੇਵਾਲ ਸਾਹਿਬ ਆ, ਜੋ ਇੱਕ ਮਰਨ ਮੱਕੀ ਦੀ ਰੋਟੀ ਤੇ ਸਰੋਂ ਦਾ ਜੋ ਸਾਗ ਖਾਣ ਵਾਲਾ ਬੰਦਾ ਮਰਨ ਵਰਤ ਕਿੱਥੇ ਰੱਖੂਗਾ, ਜਿਹਦੇ ਵਿੱਚ ਇਹ ਆਪਾਂ ਉਹਦੇ ਬੰਨਿਓ ਗੱਲ ਦਾ ਇਹ ਖੁਲਾਸਾ ਕੀਤਾ ਗਿਆ ਗਿਆਨੀ ਬੂਟਾ ਸਿੰਘ ਵੱਲੋਂ ਵੀ ਇਹ ਇੱਕ ਸਿਰਫ ਝੂਠਾ ਅੰਦੋਲਨ ਲਈ ਬੈਠੇ ਆ, ਜੋ ਇਹ ਕਹਿੰਦੇ ਆ ਵੀ ਸਾਬਤ ਕਰਦੇ ਆ ਡੱਲੇਵਾਲ ਸਾਹਿਬ ਜੀ ਇਹ ਆ ਜੀ ਉਹ ਆ, ਸਿਰਫ ਇਹ ਝੂਠਾ ਗਾ। ਕਿਉਂਕਿ ਕਿਉਂਕਿ ਇਹਦੇ ਵਿੱਚ ਕਹਿਣਾ ਉਹਨਾਂ ਦਾ ਇਹ ਹੈਗਾ ਵੀ ਉਹ ਖਾ ਪੀ ਕੇ ਜੋ ਮੱਕੀ ਦੀ ਰੋਟੀ ਤੇ ਸਰੋਂ ਦੇ ਸਾਗ ਨਾਲ ਵਿੱਚ ਮੱਖਣੀ ਪਾ ਕੇ ਖਾਂਦੇ ਆ, ਮਰਨ ਵਰਤ ਕਿੱਥੇ ਰੱਖਣਗੇ? ਖਾ ਪੀ ਕੇ ਇਹ ਇੱਕ ਕਹਿੰਦੇ ਆ ਲੱਛਣ ਕਰ ਰਹੇ ਆ, ਇਹ ਸਿਰਫ ਇੱਕ ਸਰਕਾਰ ਨੂੰ ਗੁੰਮਰਾਹ ਕਰ ਰਹੇ ਆ ਇਹ। ਕਿਉਂਕਿ ਮਜ਼ਦੂਰ ਨੂੰ ਜੇ ਗੱਲ ਕਰੀਏ, ਮਜ਼ਦੂਰ ਦੀ ਗੱਲ ਕਿਤੇ ਵੀ ਕਿਸੇ ਵੀ ਚੈਨਲ ਵੱਲੋਂ ਨਹੀਂ ਹੋਈ ਤੇ ਨਾ ਹੀ ਕਿਸੇ ਕਿਸਾਨ ਵੱਲੋਂ ਹੋਈ ਆ, ਨਾ ਹੀ ਕੋਈ ਮੀਡੀਆ ਵਾਲਾ ਕਹਿ ਰਿਹਾ ਵੀ ਕੋਈ ਮਜ਼ਦੂਰ ਦੀ ਗੱਲ ਕੋਈ ਨਹੀਂ ਕਰ ਰਿਹਾ। ਸਿਰਫ ਇਹ ਸਾਡੀਆਂ ਆਪਣੇ ਆਪ ਦੀਆਂ ਜ਼ਮੀਨਾਂ ਨੂੰ ਲੈ ਕੇ ਬੈਠੇ ਆ। ਕੋਈ ਵੀ ਉੱਥੇ ਮਜ਼ਦੂਰ ਇੱਕ ਵੀ ਸਾਬਤ ਕਰ ਦੋ ਵੀ ਹਾਂ ਮਜ਼ਦੂਰ ਪਹੁੰਚਿਆ, ਕਿਉਂਕਿ ਇਹ ਜੋ ਕਿਸਾਨ ਹੈਗੇ ਇਹ ਸਿਰਫ ਜ਼ਮੀਨਾਂ ਬਾਰੇ ਬੈਠੇ ਆ ਤੇ ਕੋਈ ਇਹ ਮਰਨ ਵਰਤ ਨਹੀਂ, ਖਾ ਪੀ ਕੇ ਸਾਰਾ ਕੁਝ ਸਾਰਾ ਕੁਝ ਖਾਂਦੇ ਪੀਂਦੇ ਆ, ਉਹ ਸਿਰਫ ਇੱਕ ਦੁਨੀਆ ਦੇ ਸਾਹਮਣੇ ਇਹ ਮਰਨ ਵਰਤ ਸਾਬਿਤ ਕਰ ਰਹੇ ਆ। ਗਿਆਨੀ ਬੂਟਾ ਸਿੰਘ ਦਾ ਇਹ ਕਹਿਣਾ, ਹਾਲਾਂਕਿ ਸਾਡੇ ਬੰਨਿਓ ਵੀ ਕਹਿਣਾ ਤਾਂ ਇਹੀ ਆ ਵੀ ਜੋ ਮਜ਼ਦੂਰ ਮਜ਼ਦੂਰ ਦੀ ਗੱਲ ਤਾਂ ਕਦੇ ਵੀ ਨਹੀਂ ਹੋਈ ਕੋਈ ਵੀ ਚੈਨਲ ਤੇ, ਨਾ ਹੀ ਇਹਨਾਂ ਬੰਨਿਓ ਹੋਈ ਆ, ਨਾ ਕੋਈ ਕਿਸਾਨ ਆਗੂ ਵੱਲੋਂ ਹੋਈ ਆ ਕਦੇ ਵੀ, ਵੀ ਮਜ਼ਦੂਰ ਵੱਲੋਂ ਕੋਈ ਇਹਨਾਂ ਕਿਸਾਨ ਆਗੂਆਂ ਵੱਲੋਂ ਕਦੇ ਨਹੀਂ ਕਹਿਤਾ ਗਿਆ ਵੀ ਮਜ਼ਦੂਰਾਂ ਦੀ ਜਾਂ ਮਜ਼ਦੂਰੀ ਵਧਾ ਦਿੱਤੀ ਜਾਵੇ। ਪੰਜ ਚਾਰ ਸੌ ਰੁਪਈਆ ਕਈ ਸਾਲਾਂ ਤੋਂ ਚੱਲਦਾ ਨਜ਼ਰ ਆ ਰਿਹਾ, ਜਿਹਦੇ ਵਿੱਚ ਕੀ ਵੱਡੇ ਸ਼ਹਿਰਾਂ ਵਿੱਚ ਲਾ ਲਓ, ਦਿੱਲੀ ਚ ਲਾ ਲਓ, ਮੋਹਾਲੀ ਬੰਨੀ ਲਾ ਲਓ, ਛੇ ਸੱਤ ਸੌ ਰੁਪਈਆ, ਅੱਠ ਸੌ ਨੌ ਸੌ ਆਰਾਮ ਨਾਲ ਆਏਗਾ, ਜਿਹਦੇ ਵਿੱਚ ਸਾਡੇ ਪੰਜਾਬ ਦੇ ਲੋਕ ਚਾਰ ਚਾਰ ਸੌ ਰੁਪਏ ਚ ਮਜ਼ਦੂਰੀ ਕਰਦੇ ਆ ਸਾਰਾ ਦਿਨ, ਜਿਹਦੇ ਵਿੱਚ ਘਰ ਦੇ ਖਰਚੇ ਹੋ ਜਾਂਦੇ ਆ ਦੋ ਸੌ ਢਾਈ ਸੌ ਰੁਪਈਆ, ਬਾਕੀ ਬੱਚਿਆਂ ਦਾ ਖਰਚਾ, ਤਾਂ ਬੰਦਾ ਕਿੱਥੇ ਇੰਨੀ ਮਹਿੰਗਾਈ ਚ ਜੀ ਲੂਗਾ। ਕਦੇ ਵੀ ਕੋਈ ਮਜ਼ਦੂਰ ਦੀ ਗੱਲ ਨਹੀਂ ਹੋਈ। ਇਸ ਕਿਸਾਨਾਂ ਵੀ ਵੱਲ ਇਹ ਕਿਸਾਨਾਂ ਵੱਲੋਂ ਧਰਨਿਆਂ ਦੇ ਵਿੱਚ ਧਰਨੇ ਤਾਂ ਇਹ ਬਹੁਤ ਲਾਉਂਦੇ ਆ, ਪਰ ਲੇਕਿਨ ਮਜ਼ਦੂਰ ਦੀ ਗੱਲ ਕੋਈ ਨਹੀਂ ਹੋਈ ਅੱਜ ਤੱਕ। ਜਿੱਥੇ ਤੱਕ ਹੋਣੀਆਂ, ਜਿੱਥੋਂ ਕੋਈ ਵੀ ਹੋਣੀਆਂ, ਇਹਨਾਂ ਦੀਆਂ ਸਿਰਫ ਮੰਗਾਂ ਜੋ ਕਰਜ਼ਿਆਂ ਵਾਸਤੇ ਹੋਣੀਆਂ। ਹੋਰ ਲਾ ਲਓ ਤਾਂ ਜੋ ਪੰਜਾਬ ਦੀ ਗੱਲ ਕਰੀਏ, ਜੇ ਮਜ਼ਦੂਰਾਂ ਦੀ ਪੰਜਾਬ ਦਿਆਂ ਦੀ ਗੱਲ ਕਰੀਏ ਤਾਂ ਮਜ਼ਦੂਰੀ ਦੀ ਗੱਲ ਕੋਈ ਵੀ ਨਹੀਂ ਕਰ ਰਿਹਾ ਵੀ ਹਾਂਜੀ ਜਿਵੇਂ ਜੋ ਮਹਿੰਗਾਈਆਂ ਨੂੰ ਲੈ ਕੇ ਆਪਾਂ ਗੱਲ ਕਰੀਏ ਵੀ ਜੋ ਮਜ਼ਦੂਰੀ ਆ ਇਹ ਵੀ ਵਧਾ ਦਿੱਤੀ ਜਾਵੇ, ਕਿਸੇ ਨੇ ਨਹੀਂ ਗੱਲ ਕੀਤੀ। ਇਹ ਗਿਆਨੀ ਬੂਟਾ ਸਿੰਘ ਦਾ ਵੀ ਕਹਿਣਾ ਗਾ। ਤੇ ਜਿਵੇਂ ਆਪਣਾ ਚੈਨਲ ਬਾਈ ਪੰਜਾਬ ਦੇ ਮੁੱਦਿਆਂ ਤੇ ਆ, ਤਾਂ ਇਸ ਗੱਲਾਂ ਦੇ ਆਪੇ ਵੀ ਆਪਾਂ ਵੀ ਖੁਲਾਸੇ ਕਰਦੇ ਆ। ਪਰ ਹਾਲਾਂਕਿ ਜੋ ਇਹਦੇ ਬੰਨਿਓ ਗਿਆਨੀ ਬੂਟਾ ਸਿੰਘ ਬੰਨਿਓ ਆਈ ਹੈ ਜੋ ਵੀਡੀਓ, ਉਹਦਾ ਆਪਾਂ ਸਾਰਾ ਜੋ ਨਿਰੋਲ ਤੁਹਾਡੇ ਸਾਹਮਣੇ ਨਿਚੋੜ ਗੱਲ ਦਾ ਤੇ ਜਿਵੇਂ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਪੰਜਾਬ ਦੇ ਪ੍ਰਤੀ ਜੋ ਗੱਲ ਹੁੰਦੀ ਆ ਆਪਾਂ ਤੁਹਾਡੇ ਤੱਕ ਉਹ ਪਹੁੰਚਾਉਣੇ ਆ। ਅੱਜ ਦੀਆਂ ਵੀਡੀਓ ਜੀ ਜੋ ਗਿਆਨੀ ਬੂਟਾ ਸਿੰਘ ਵੱਲੋਂ ਇਸ ਗੱਲ ਦਾ ਖੁਲਾਸਾ ਕੀਤਾ ਗਿਆ। ਜਿੱਥੋਂ ਤੱਕ ਬਈ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ। ਤਾਂ ਬਈ ਜੋ ਗੱਲ ਨੂੰ ਨਵਾਂ ਨਵੇਂ ਤਰ੍ਹਾਂ ਤੋਂ ਵੀਡੀਓ ਹਰ ਰੋਜ਼ ਆਉਂਦੀਆਂ ਸਾਹਮਣੇ, ਤੇ ਜੋ ਅੱਜ ਦੀ ਵੀਡੀਓ ਇਸ ਗੱਲ ਦਾ ਉਹਨੇ ਆਪਦੇ ਬੰਨਿਓ ਵੀ ਖੁਲਾਸਾ ਕੀਤਾ ਗਿਆ, ਤੇ ਜੋ ਉਹਨਾਂ ਨੇ ਇੱਕ ਗੱਲ ਦਾ ਹੋਰ ਅਪੀਲ ਕੀਤੀ ਆ ਇੱਕ ਵੱਡੀ, ਜੋ ਕਹਿੰਦੇ ਵੀ ਇਸ ਉਹ ਮੋਰਚਾ ਜੋ ਕਿ ਇਹ ਕੋਈ ਵੀ ਮੋਰਚੇ ਨੂੰ ਲੈ ਕੇ ਵੀ ਇਹ ਵਿਕ ਜਾਂਦੇ ਆ, ਜੋ ਵੀ ਕਿਸਾਨ ਆਗੂ ਲਾ ਲਓ, ਤੇ ਜਿਵੇਂ ਇੱਕ ਸਰਬਜੀਤ ਸਿੰਘ ਦਾ ਨਾਮ ਦੱਸਿਆ ਗਿਆ ਤੇ ਇੱਕ ਜੋ ਰੁਲਦੂ ਬਾਬਾ ਜੋ ਉਹਦੇ ਬੰਨਿਓ ਵੀ ਦੱਸਿਆ ਗਿਆ, ਕਈ ਜਣਿਆਂ ਦੇ ਨਾਮ ਲੈਤੇ ਗਏ ਆ। ਤਾਂ ਵੀ ਜੇ ਇਹ ਜਿਹੜੇ ਇਹ ਧਰਨੇ ਆ ਵੀ ਇਹ ਇੱਕ ਸਿਰਫ ਪੈਸਾ ਲੁੱਟਣ ਵਾਸਤੇ ਕਰ ਰਹੇ ਆ ਜੋ ਗਿਆਨੀ ਬੂਟਾ ਸਿੰਘ, ਕਿਉਂਕਿ ਮਜ਼ਦੂਰਾਂ ਦੀ ਤਾਂ ਗੱਲ ਨਹੀਂ ਕਰ ਰਹੇ। ਹਰ ਗੱਲ ਹੁੰਦੀ ਆ ਤਾਂ ਸਾਰੀਆਂ ਗੱਲਾਂ ਨੂੰ ਲੈ ਕੇ ਡੱਲੇਵਾਲ ਸਾਹਿਬ ਜਿਵੇਂ ਲਾ ਲਓ ਕਿਸਾਨ ਆਗੂਆਂ ਦੀ, ਇਹ ਸਿਰਫ ਜ਼ਮੀਨਾਂ ਦੀਆਂ ਗੱਲਾਂ ਕਰਦੇ ਆ, ਨਾ ਕੋਈ ਮਜ਼ਦੂਰ ਦੀ ਗੱਲ ਕਰਦਾ। ਇਹ ਵੀ ਉਹਨਾਂ ਵੱਲੋਂ ਖੁਲਾਸਾ ਕੀਤਾ। ਤਾਂ ਅਸੀਂ ਵੀ ਇਹ ਗੱਲ ਕਹਿਣਾ ਚਾਹੁੰਦੇ ਆ, ਪਰ ਮਜ਼ਦੂਰਾਂ ਦੀ ਗੱਲ ਨਹੀਂ ਹੁੰਦੀ। ਜਿੱਥੇ ਕਿਤੇ ਹੁੰਦੀ ਆ ਗੱਲ ਸਾਰੀ ਜ਼ਮੀਨਾਂ ਤੇ, ਜਿਹੜੇ ਲੋਕਾਂ ਦੀਆਂ ਜ਼ਮੀਨਾਂ ਗੀਆਂ ਸਾਰੇ ਉਹ ਬੈਠੇ ਉੱਥੇ ਖਨੌਰੀ ਬਾਰਡਰ ਤੇ, ਕੋਈ ਮਜ਼ਦੂਰ ਬੰਦਾ ਨਹੀਂ ਜਾਂਦਾ ਉੱਥੇ। ਡੱਲੇਵਾਲ ਸਾਹਿਬ ਨੂੰ ਲਾ ਲਓ ਜਾਂ ਕੋਈ ਮਜ਼ਦੂਰ ਦੀ ਗੱਲ ਕੋਈ ਨਹੀਂ ਕਰਦਾ ਉੱਥੇ। ਉਹਦੀਆਂ ਇਹ ਗੱਲਾਂ ਜੋ ਕਈ ਅਸੀਂ ਵੀ ਕਹਿ ਸਕਾਂਗੇ ਵੀ ਮਜ਼ਦੂਰ ਦੀ ਗੱਲ ਤਾਂ ਨਹੀਂ ਹੋਈ, ਪਰ ਲੇਕਿਨ ਜੋ ਡੱਲੇਵਾਲ ਸਾਹਿਬ ਨੂੰ ਲੈ ਕੇ ਇਹ ਗੱਲ ਦਾ ਖੁਲਾਸਾ ਕੀਤਾ ਗਿਆ ਵੀ ਉਹ ਰੋਟੀ ਪਾਣੀ ਖਾਂਦੇ ਹੈਗੇ, ਤੇ ਇਹ ਝੂਠਾ ਸਾਬਤ ਕਰ ਕਰਿਆ ਆਪਦੇ ਬੰਨਿਓ ਤੇ ਵੀ ਇਹ ਮਰਨ ਵਰਤ ਝੂਠਾ ਗਾ, ਕਿਉਂਕਿ ਗਿਆਨੀ ਬੂਟਾ ਸਿੰਘ ਦਾ ਇਹ ਕਹਿਣਾ, ਕਿਉਂਕਿ ਕਹਿੰਦਾ ਇਹ ਵੀ ਤਿੰਨ ਤਿੰਨ ਕਰੋੜ ਰੁਪਏ ਦੇ ਵਿੱਚ ਇਹ ਵਿਕਦੇ ਆ। ਜਦੋਂ ਇਹਨਾਂ ਦੇ ਹੁਣ ਇਹ ਜੋ ਇੱਕ ਪੈਸੇ ਲੁੱਟਣ ਦਾ ਇਹਨਾਂ ਨੇ ਨਵੀਂ ਤਰਕੀਬ ਜੋ ਸੋਚੀ ਹੋਈ ਆ ਡੱਲੇਵਾਲ ਸਾਹਿਬ ਨੂੰ, ਕਹਿੰਦਾ ਇਹਨਾਂ ਦੀਆਂ ਕਰਤੂਤਾਂ ਗੀਆਂ ਇਹ ਬਹੁਤ ਕੁਝ ਜੋ ਉਹਨੇ ਬੋਲਿਆ ਬਈ ਉਹ ਤੁਹਾਨੂੰ ਗਿਆਨੀ ਬੂਟਾ ਸਿੰਘ ਚੈਨਲ ਸਰਚ ਕਰੋਗੇ ਜਦੋਂ ਮਿਲ ਜੂ ਵੀਡੀਓ। ਤਾਂ ਆਪਣੀਆਂ ਜੋ ਵੀਡੀਓ ਹੁੰਦੀਆਂ ਹਰ ਰੋਜ਼ ਪੰਜਾਬ ਦੇ ਮੁੱਦਿਆਂ ਦੇ ਚੈਨਲਾਂ ਜੋ ਆਪਣੇ ਪੰਜਾਬ ਚ ਹੁੰਦਾ, ਆਪਾਂ ਹਰ ਥੋੜੇ ਤੱਕ ਵੀਡੀਓ ਪਹੁੰਚਾਉਣੇ ਆ। ਤੇ ਅੱਜ ਦੀਆਂ ਜੋ ਵੀਡੀਓ ਸੀ ਡੱਲੇਵਾਲ ਨੂੰ ਲੈ ਕੇ, ਕਿਉਂਕਿ ਜੋ ਕਿਸਾਨ ਆਗੂ ਜਿਹੜੇ ਧਰਨੇ ਲਾਉਂਦੇ ਆ ਥਾਂ ਥਾਂ ਤੇ, ਉਹਦਾ ਇਹਦਾ ਬੂਟਾ ਸਿੰਘ ਗਿਆਨੀ ਆ ਜੋ ਉਹਦਾ ਇਹ ਕਹਿਣਾਗਾ ਵੀ ਇਹ ਇੱਕ ਜੋ ਇਹ ਕਹਿੰਦੇ ਆ ਵੀ ਸਾਡਾ ਅੰਦੋਲਨ ਜਾਰੀ ਆ, ਵੀ ਇੱਕ ਇਹ ਸਰਕਾਰ ਤੋਂ ਪੈਸਾ ਲੈਣ ਦੀ ਲੁੱਟਣ ਦੀ ਵਜ੍ਹਾ ਬਣੀ ਹੋਈ ਆ ਸਾਰੀ। ਸਿਰਫ ਇਹ ਜਿਹੜੇ ਆਗੂ ਬੰਦੇ ਹੁੰਦੇ ਆ ਇਹ ਅੱਗੇ ਵਿਕ ਜਾਂਦੇ ਆ ਤਿੰਨ ਤਿੰਨ ਕਰੋੜ ਚ, ਦੋ ਦੋ ਕਰੋੜ ਚ। ਤਾਂ ਇਹ ਜੋ ਡੱਲੇਵਾਲ ਸਾਹਿਬ ਆ, ਇਹਨੇ ਵੀ ਇੱਕ ਮੋਰਚੇ ਦਾ ਤਿੰਨ ਤਿੰਨ ਸੌ ਕਰੋੜ ਰੁਪਈਆ ਮੰਗਿਆ ਗਿਆ ਆਪਦੇ ਵੱਲੋਂ ਵੀ ਉਹਨੇ ਇਹ ਗੱਲ ਦਾ ਖੁਲਾਸਾ ਕੀਤਾ ਗਿਆ। ਚਲੋ ਜੀ, ਅੱਜ ਦੀਆਂ ਵੀਡੀਓ ਜੋ ਆਪਣੀਆਂ ਡੱਲੇਵਾਲ ਸਾਹਿਬ ਨੂੰ ਲੈ ਕੇ ਜੋ ਗਿਆਨੀ ਬੂਟਾ ਸਿੰਘ ਨੇ ਇਸ ਗੱਲ ਦਾ ਖੁਲਾਸਾ ਕੀਤਾ, ਜਿਵੇਂ ਆਪਾਂ ਵੀ ਹਰ ਰੋਜ਼ ਤੁਹਾਡੇ ਤੱਕ ਪੰਜਾਬ ਦੇ ਮੁੱਦਿਆਂ ਤੇ ਹਰ ਰੋਜ਼ ਵੀਡੀਓ ਲਿਆਉਣੇ ਆ, ਹਾਲਾਂਕਿ ਆਪਣੇ ਚੈਨਲ ਤੇ ਕੋਈ ਫੇਕ ਖਬਰ ਨਹੀਂ ਹੁੰਦੀ, ਤੇ ਜੋ ਇਹ ਗੱਲਾਂ ਗਿਆਨੀ ਬੂਟਾ ਸਿੰਘ ਵੱਲੋਂ ਕੀਤੀਆਂ ਗਈਆਂ ਆਪਾਂ ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ। ਚਲੋ ਜੀ, ਜਿੱਥੋਂ ਵੀਡੀਓ ਜਾਂਦੀ ਹੈ ਬਈ, ਜਿੱਥੋਂ ਤੱਕ ਵੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਕੱਲ ਨੂੰ ਨਵੇਂ ਟੌਪਿਕ ਤੇ ਮਿਲਦੇ ਆ ਜੀ, ਧੰਨਵਾਦ।